ਕੌਮੀ ਘੱਟ ਗਿਣਤੀਆਂ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਇੱਕ ਵੱਡੇ ਵਿਵਾਦ ਵਿੱਚ ਘਿਰ ਗਏ ਨੇ। ਉਹਨਾਂ ਦੀ ਸ਼ਿਕਾਇਤ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਕੋਲ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕੀਤੀ ਹੈ। ਸ਼ਿਕਾਇਤ ਕਰਨ ਤੋਂ ਬਾਅਦ ਕਲੇਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਕਬਾਲ ਸਿੰਘ ਲਾਲਪੁਰਾ ਅਹੁਦੇ ਦੀ ਮਰਿਆਦਾ ਕਾਇਮ ਨਹੀਂ ਰੱਖ ਰਹੇ। ਜਦੋਂ ਪੰਜਾਬ ਦਾ ਕੋਈ ਵੱਡਾ ਆਗੂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੁੰਦਾ ਹੈ, ਤਾਂ ਉਸ ਸਮਾਗਮ ਵਿੱਚ ਇਕਬਾਲ ਸਿੰਘ ਲਾਲਪੁਰਾ ਸ਼ਾਮਲ ਹੁੰਦੇ ਨੇ, ਜੋ ਨੈਤਿਕ ਤੌਰ ਤੇ ਵੀ ਗਲਤ ਹੈ ਅਤੇ ਸੰਵਿਧਾਨਕ ਤੌਰ ਤੇ ਵੀ ਠੀਕ ਨਹੀਂ।
ਅਕਾਲੀ ਦਲ ਦਾ ਵਫਦ, ਜਿਹਦੇ ਵਿੱਚ ਸਾਡੇ ਲੀਗਲ ਸੈੱਲ ਦੇ ਬਹੁਤ ਸੀਨੀਅਰ ਮੈਂਬਰ ਸਰਦਾਰ ਜਸਪ੍ਰੀਤ ਸਿੰਘ ਬਰਾੜ ਸਾਹਿਬ, ਐਸਓਆਈ ਦੇ ਪ੍ਰਧਾਨ ਸਰਦਾਰ ਰਣਬੀਰ ਸਿੰਘ ਜੀ, ਸਾਡੇ ਯੂਨੀਵਰਸਿਟੀ ਤੋਂ ਕੁਲੀਗਸ, ਜਿਸ ਮੁੱਦੇ ਨੂੰ ਲੈ ਕੇ ਅਸੀਂ ਅੱਜ ਚੀਫ ਇਲੈਕਟੋਰਲ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਉਹ ਹੈ ਕਿ ਮਾਈਨੋਰਿਟੀਜ਼ ਕਮਿਸ਼ਨ ਦੇ ਚੇਅਰਮੈਨ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ, ਜਿਹੜੇ ਕਿ ਮਾਈਨੋਰਿਟੀ ਕਮਿਸ਼ਨ ਹੈੱਡ ਕਰ ਰਹੇ ਨੇ, ਉਹ ਇੱਕ ਕਨਸਟੀਟਿਊਸ਼ਨਲ ਬੋਰਡ ਹੈ ਤੇ ਐਕਸਪੈਕਟ ਕੀਤਾ ਜਾਂਦਾ ਹੈ ਕਿ ਜਿਹੜੇ ਬੰਦੇ ਐਸੇ ਅਹੁਦਿਆਂ ਤੇ ਬੈਠੇ ਨੇ, ਕਿਉਂਕਿ ਮਾਈਨੋਰਿਟੀ ਕਮਿਸ਼ਨ ਹੋਵੇ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਹੋਵੇ, ਚਾਹੇ ਗਵਰਨਰ ਹੋਣ, ਜਿਹੜੇ ਵੀ ਬੰਦੇ ਕਨਸਟੀਟਿਊਸ਼ਨਲ ਬਾਡੀ ਹੈੱਡ ਕਰਦੇ ਨੇ, ਉਹ ਆਪਣੇ ਆਪ ਨੂੰ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਅਲਾਈਨ ਨਹੀਂ ਕਰਦੇ, ਕਿਸੇ ਪੋਲੀਟੀਕਲ ਪਾਰਟੀ ਦੀ ਕਿਸੇ ਪੋਲੀਟੀਕਲ ਗਤੀਵਿਧੀ 'ਚ ਸ਼ਾਮਲ ਨਹੀਂ ਹੁੰਦੇ। ਪਰ ਸਰਦਾਰ ਇਕਬਾਲ ਸਿੰਘ ਲਾਲਪੁਰਾ, ਜਿਹੜੇ ਕਿ ਜਿਨ੍ਹਾਂ ਤੋਂ ਐਕਸਪੈਕਟ ਕੀਤਾ ਜਾਂਦਾ ਹੈ ਕਿ ਉਹ ਮਿਨੋਰਿਟੀਜ਼ ਦੇ ਨੁਮਾਇੰਦੇ ਨੇ ਤੇ ਸਾਰਿਆਂ ਦੇ ਸਾਂਝੇ ਨੇ, ਪਰ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਉਹ ਸਿਰਫ ਤੇ ਸਿਰਫ ਇੱਕ ਪੋਲੀਟੀਕਲ ਪਾਰਟੀ, ਭਾਰਤੀ ਜਨਤਾ ਪਾਰਟੀ, ਉਹਦੇ ਲਈ ਕੰਮ ਕਰ ਰਹੇ ਨੇ। ਔਰ ਜਿੰਨੀਆਂ ਵੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ ਪੋਲੀਟੀਕਲ ਜੁਆਇਨਿੰਗਸ ਹੁੰਦੀਆਂ ਨੇ, ਦੂਜੀਆਂ ਪਾਰਟੀਆਂ ਤੋਂ ਲੀਡਰ ਉੱਥੇ ਜੁਆਇਨ ਕਰਦੇ ਨੇ, ਜਿਹੜੇ ਕਿ ਖਾਸ ਕਰਕੇ ਪੰਜਾਬ ਦੇ ਨਾਲ ਵਾਬਸਤਾ ਹੁੰਦੇ ਨੇ, ਕਿਉਂਕਿ ਉਹ ਆਪ ਵੀ ਪੰਜਾਬ ਤੋਂ ਆਉਂਦੇ ਨੇ, ਤੇ ਉੱਥੇ ਉਹਨਾਂ ਦੀ ਜਿਹੜੀ ਹਾਜ਼ਰੀ ਹੈ, ਉਹ ਕਿਤੇ ਨਾ ਕਿਤੇ ਜਿਹੜੀਆਂ ਕਨਸਟੀਟਿਊਸ਼ਨਲ ਪ੍ਰੋਵੀਜ਼ਨਸ ਹੈ, ਉਹਨਾਂ ਦੀ ਵੀ ਧੱਜੀਆਂ ਉਡਾਉਂਦੀ ਹੈ ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਹੈ, ਕਿਉਂਕਿ ਆਫਟਰ ਆਲ ਇੱਕ ਚੇਅਰਮੈਨ ਜਿਹੜਾ ਕਿ ਸਰਕਾਰੀ ਟ੍ਰੈਜਰੀ ਚੋਂ ਸੈਲਰੀ ਡਰਾ ਕਰ ਰਿਹਾ ਹੈ, ਪਰਕਸ ਡਰਾ ਕਰ ਰਿਹਾ ਹੈ, ਉਹ ਕਿਸ ਤਰੀਕੇ ਉਹ ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਹੋ ਰਹੇ ਨੇ? ਆਪਣੇ ਆਪ ਦੇ ਵਿੱਚ ਅਸੀਂ ਪੁੱਛਿਆ ਕਿ ਇਲੈਕਸ਼ਨ ਕਮਿਸ਼ਨ ਇਹਦੇ ਤੇ ਇਹਨਾਂ ਦਾ ਰਿਪਲਾਈ ਕਾਲ ਕਰੇ। ਆ ਫੋਟੋਆਂ ਨਾਲ ਨੇ, ਆ ਮਹਾਰਾਣੀ ਪ੍ਰਨੀਤ ਕੌਰ ਦੀ ਜੁਆਇਨਿੰਗ ਹੋ ਰਹੀ ਹੈ ਤੇ ਆ ਪਿੱਛੇ ਲਾਲਪੁਰਾ ਸਾਹਿਬ ਵਿਕਟਰੀ ਸਾਈਨ ਬਣਾ ਕੇ ਖੜੇ ਨੇ। ਕੀ ਇਹ ਮਿਨੋਰਿਟੀ ਕਮਿਸ਼ਨ ਦਾ ਕੰਮ ਹੈ? ਮਿਨੋਰਿਟੀ ਕਮਿਸ਼ਨ ਦਾ ਕੰਮ ਤਾਂ ਮਿਨੋਰਿਟੀਜ਼ ਦੀ ਰਾਖੀ ਕਰਨਾ ਹੈ, ਪੋਲੀਟੀਕਲ ਪਾਰਟੀਆਂ ਦੀ ਰਾਖੀ ਕਰਨਾ ਤਾਂ ਮਿਨੋਰਿਟੀ ਕਮਿਸ਼ਨ ਦਾ ਕੰਮ ਨਹੀਂ ਹੈਗਾ। ਸੋ ਇਹਦੇ ਤੇ ਅਸੀਂ ਆਪਣੀ ਅੱਜ ਕੜੀ ਆਪੱਤੀ ਜਤਾਈ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਇਹਨਾਂ ਤੋਂ ਰਿਪਲਾਈ ਕਾਲ ਕੀਤਾ ਜਾਵੇ ਕਿ ਇਸ ਤਰੀਕੇ ਪੋਲੀਟੀਕਲ ਐਕਟੀਵਿਟੀਜ਼ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਬੈਠੇ ਬੰਦੇ ਇਹ ਕਿਉਂ ਕਰ ਰਹੇ ਨੇ, ਦਾ ਜਵਾਬ ਮੰਗ।
ਕੀ ਭਰੋਸਾ ਕੀ ਦਿੱਤਾ ਗਿਆ ਫਿਰ ਉਹਨਾਂ ਨੂੰ?
ਨਹੀਂ, ਉਹਨਾਂ ਨੇ ਕਿਹਾ ਕਿ ਜੀ ਅਸੀਂ ਇਹਦੇ ਤੇ ਪ੍ਰੋਪਰ ਇਹਨਾਂ ਤੋਂ ਰਿਪਲਾਈ ਕਾਲ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।